Open Amritsar Arm Wrestling Championship 2024 ਦਾ ਆਯੋਜਨ Amritsar Gym, 40 ਖੂਹ ਜੌੜਾ ਫਾਟਕ ਵਿਖੇ Amritsar Gym ਦੇ ਕੋਚ ਹਰਪ੍ਰੀਤ ਸਿੰਘ ਪ੍ਰੀਤਾ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਬਲਰਾਜ ਸਿੰਘ ਅਲਗੋਂ ਕੋਠੀ, ਗਿਰੀਸ਼ ਸ਼ਰਮਾ, ਵਿਜੇ ਕੁਮਾਰ, ਅੰਕੁਰ ਸ਼ਰੀਫਪੁਰਾ, ਨਰਿੰਦਰ ਸਹਿਦੇਵ ਅਤੇ ਨਰੇਸ਼ ਪਠਾਣੀਆ ਉਚੇਚੇ ਤੌਰ ਤੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਪੁੱਜੇ। ਇਸ ਮੌਕੇ ਕੋਚ ਹਰਪ੍ਰੀਤ ਸਿੰਘ ਪ੍ਰੀਤਾ ਨੈਸ਼ਨਲ ਅਤੇ ਇੰਟਰਨੈਸ਼ਨਲ ਪੱਧਰ ਤੇ ਆਰਮ ਰੈਸਲਿੰਗ 'ਚ ਗੋਲਡ ਅਤੇ ਬ੍ਰੌਂਜ਼ ਮੈਡਲ ਜੇਤੂ ਅਜੇ ਅਲੀ, ਸੁਖਵਿੰਦਰ ਸਿੰਘ ਸੁੱਖੀ ਅਤੇ ਸ਼ੇਰਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦੱਸਿਆ ਕਿ ਜਿਮ ਵੱਲੋਂ ਹਰ ਸਾਲ ਹੀ ਇਹ ਚੈਂਪੀਅਨਸ਼ਿਪ ਕਰਵਾਈ ਜਾਂਦੀ ਹੈ ਅਤੇ ਇਸ ਵਾਰ ਚੈਂਪੀਅਨਸ਼ਿਪ ਦੌਰਾਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਲਾਵਾ ਜੰਮੂ, ਦਿੱਲੀ, ਹਰਿਆਣਾ ਅਤੇ ਹਿਮਾਚਲ ਤੋਂ ਵੀ ਨੌਜਵਾਨ ਇਸ ਵਿੱਚ ਭਾਗ ਲੈ ਰਹੇ ਹਨ। ਉਹਨਾਂ ਦੱਸਿਆ ਕਿ ਇਸ ਦਾ ਮਕਸਦ ਨੌਜਵਾਨ ਪੀੜ੍ਹੀ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ ਅਤੇ ਸਿਹਤਮੰਦ ਰਹਿਣ ਲਈ ਪ੍ਰੇਰਿਤ ਕਰਨਾ ਹੈ, ਤਾਂ ਜੋ ਉਹ ਇਸ ਤਰ੍ਹਾਂ ਦੇ ਮੁਕਾਬਲਿਆਂ ਵਿੱਚ ਭਾਗ ਲੈ ਕੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਆਪਣੇ ਦੇਸ਼ ਅਤੇ ਆਪਣੇ ਸੂਬੇ ਦਾ ਨਾਮ ਰੌਸ਼ਨ ਕਰ ਸਕਣ ਅਤੇ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਸੁਨੇਹਾ ਦਿੱਤਾ। ਇਸ ਮੌਕੇ ਆਰਮ ਰੈਸਲਰ ਅਜੇ ਅਲੀ ਦੇ ਪਿਤਾ ਜੀ ਨਰਿੰਦਰ ਸਹਿਦੇਵ ਨੇ ਇਸ ਤਰ੍ਹਾਂ ਦੇ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕਰਦਿਆਂ ਸਾਰੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਬਾਕੀ ਸੂਬਿਆਂ ਵਾਂਗ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਜੇਤੂ ਰਹੇ ਖਿਡਾਰੀਆਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ। ਇਸ ਦੌਰਾਨ ਰੈਫਰੀ ਜਗਦੀਪ, ਮਯੰਕ, ਵਿਕਰਮ, ਪੰਕਜ, ਨਕੁਲ ਅਤੇ ਕਬੀਰ ਵੀ ਮੌਜੂਦ ਸਨ।
ਸਾਡੇ ਪੰਜਾਬ 'ਚ ਵੇਖੋ, ਕਿਸਾਨੀ ਧਰਨਾ ਐਡਾ ਵੱਡਾ ਲੱਗਾ, ਸਾਰਾ ਨੌਜਵਾਨਾਂ ਨੇ ਕਾਮਯਾਬ ਕੀਤਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਇਹ ਇਕੱਲੇ ਬਜ਼ੁਰਗਾਂ ਨੇ ਅੱਗੇ ਲੱਗ ਕੇ ਸਿਰਫ ਅਗਵਾਈ ਕੀਤੀ ਹੈ। ਜਿਹੜੀ ਜਿੱਥੇ ਜੋ ਜੱਦੋਜਹਿਦ ਕਰਨੀ ਪੈਂਦੀ ਆ, ਉਹ ਪੰਜਾਬੀ ਹਮੇਸ਼ਾ ਅੱਗੇ ਖੜ੍ਹੇ ਨੇ। ਇਹ ਬਿਲਕੁਲ ਗੁੰਮਰਾਹ ਕਰ ਰਹੀਆਂ ਸਰਕਾਰਾਂ ਕਿ ਪੰਜਾਬ ਨਸ਼ਾ ਯੇ ਵੋ, ਜਿੰਨਾ ਫੋਰਨ ਦੇ ਵਿੱਚ ਨਸ਼ਾ ਹੈ, ਸਾਡੇ ਪੰਜਾਬ 'ਚ ਕੁਛ ਨਹੀਂ ਹੈਗਾ। ਠੀਕ ਆ, ਕੋਈ ਕਿਸੇ ਦੇ ਮੂੰਹ 'ਚ ਬਦੋ ਬਦੀ ਜਾ ਕੇ ਨਹੀਂ ਪਾਉਂਦਾ, ਪਰ ਜੇ ਨਸ਼ਾ ਕਰਦੇ ਹੋਏ ਜਵਾਨਾਂ ਨੂੰ ਵੀ ਇੱਕ ਸੇਧ ਮਿਲ ਜੇ, ਇੱਕ ਆਪਾਂ ਗਲਵੇ 'ਚ ਲੈ ਕੇ, ਆਪਣੀ ਜੱਫੀ 'ਚ ਲੈ ਕੇ ਨਾਲ ਤੁਰ ਪਈਏ, ਉਹੀ ਨੌਜਵਾਨ ਅੱਗੇ ਹੋ ਕੇ ਸਿਰ ਲਾਹ ਵੀ ਸਕਦਾ ਤੇ ਸਿਰ ਦੇ ਵੀ ਸਕਦਾ। ਇਹ ਬਿਲਕੁਲ ਗਲਤ ਗੱਲਾਂ ਜੀ, ਔਰ ਸਾਨੂੰ ਇਹ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਿਆਸੀ ਲੋਕਾਂ ਨੂੰ ਇਹ ਗੱਲਾਂ ਬੰਦ ਕਰਨੀਆਂ ਚਾਹੀਦੀਆਂ। ਨੌਜਵਾਨਾਂ ਨੂੰ ਉਤਸ਼ਾਹ ਦੇਣਾ ਚਾਹੀਦਾ, ਹੌਸਲੇ ਬੁਲੰਦ ਕਰਨੇ ਚਾਹੀਦੇ ਆ, ਔਰ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਜਿਹਦੇ 'ਚ ਕਿਸੇ ਦੀ ਰੁਚੀ ਆ, ਉਹਨੂੰ ਉਹੋ ਜਿਹੀ ਗੇਮ ਦੇ ਵਿੱਚ ਜੱਫੀ ਪਾ ਕੇ ਨਾਲ ਤੋਰ ਕੇ ਉਹੋ ਜਿਹੀਆਂ ਗੱਲਾਂ ਦੱਸੋ। ਮੈਂ ਇਹੀ ਸੁਨੇਹਾ ਦਿੰਦਾ ਜੀ ਕਿ ਕਿਸੇ ਵੀ ਬੇਵਕੂਫ ਬੰਦੇ ਦੀਆਂ ਜਾਂ ਬੇਵਕੂਫ ਸਿਆਸੀ ਬੰਦੇ ਦੀਆਂ ਗੱਲਾਂ ਸੁਣ ਕੇ ਆਪਣੇ ਮਨ ਦਾ ਮਨੋਬਲ ਡੇਗਣਾ ਨਹੀਂ ਹੈ ਕਦੀ ਵੀ। ਬੰਦਾ ਆਪਣੀ ਸੋਚ ਲੈ ਕੇ ਅੱਗੇ ਚੱਲੇ। ਔਰ ਮੈਂ ਇੱਕ ਸੋਚ ਜ਼ਰੂਰ, ਇੱਕ ਆਪਣਾ ਸੁਨੇਹਾ ਦੇਣਾ ਚਾਹੂੰਗਾ ਜੀ, ਕੋਈ ਜਿਹੜੇ ਨੌਜਵਾਨ ਜਿੰਨੇ ਵਿਆਹੁਣ ਵਾਲੇ ਆ ਜਾਂ ਵਿਆਹੇ ਆ, ਕਦੀ ਵੀ ਇੱਕ ਬੱਚਾ ਨਹੀਂ, ਤਿੰਨ ਚਾਰ ਬੱਚੇ ਕਰੋ।
ਸਾਨੂੰ ਆਪਣੇ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਆਪਣੇ ਆਪ ਘਰ ਦੇ ਵਿੱਚ, ਸਾਨੂੰ ਹਰ ਘਰ ਦੇ ਵਿੱਚ ਪਾਵਰ ਦੀ ਲੋੜ ਹੈ। ਜੇ ਚਾਰ ਬੱਚੇ ਹੋਣਗੇ, ਉਹਨਾਂ 'ਚੋਂ ਦੋ ਤੇ ਕੰਮ ਤੇ ਲੱਗਣਗੇ ਨਾ, ਦੋ ਤੇ ਕੰਮ ਤੇ ਲੱਗਣਗੇ, ਉਹ ਦੂਜੇ ਦੋ ਉਹਨਾਂ ਦੇ ਨਾਲ ਸਪੋਰਟ ਕਰਨਗੇ। ਸਾਡੀ ਸਿਆਸਤ, ਸਾਡੀ ਸੋਚ ਚੰਗੀ ਹੋਊਗੀ, ਅਸੀਂ ਚੰਗੇ ਰਾਹ ਪੈ ਕੇ ਆਪਣਾ ਰਾਹ ਆਪ ਲੱਭਾਂਗੇ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦੀ ਹਾਂ ਜੀ। ਤੇ ਨੌਜਵਾਨ ਪੀੜ੍ਹੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਿਲਕੁਲ ਸਿਆਸੀ ਪ੍ਰਚਾਰ ਦੇ ਵਿੱਚ ਕਿਸੇ ਦੇ ਨਹੀਂ ਆਉਣਾ। ਪੰਜਾਬ 'ਚ ਕੋਈ ਨਸ਼ਾ ਨਹੀਂ ਹੈ, ਕੋਈ ਬਦੋ ਬਦੀ ਮੂੰਹ 'ਚ ਨਹੀਂ ਪਾਉਂਦਾ। ਜਿਹਨੇ ਕਰਨਾ ਉਹਨੇ ਕਰੀ ਜਾਣਾ, ਪਰ ਜਦੋਂ ਆਪਾਂ ਪਿਆਰ ਨਾਲ ਲੈ ਕੇ ਚੱਲਾਂਗੇ, ਸਾਰੇ ਛੱਡ ਜਾਂਦੇ ਨੇ, ਸਭ ਕੁਝ ਹੋ ਜਾਂਦਾ। ਫੋਰਨ ਦੇ ਵਿੱਚ ਇਹਦੇ ਨਾਲੋਂ ਜ਼ਿਆਦਾ ਨਸ਼ੇ ਆ, ਬਹੁਤ ਬੁਰੇ ਹਾਲ ਆ। ਉੱਥੇ ਕੋਈ ਰੋਕਣ ਵਾਲਾ ਵੀ ਨਹੀਂ ਆ। ਇੱਥੇ ਤਾਂ ਅਸੀਂ ਫਿਰ ਵੀ ਰੋਕਦੇ ਆ, ਕਹਿੰਦੇ ਆ, ਪਤਾ ਕਰਦੇ ਆ, ਲੋਕ ਰੌਲਾ ਪਾਉਂਦੇ ਆ, ਸੁਣ ਕੇ ਹੁਣ ਕਈ ਰੁਕੇ ਆ, ਕਈ ਹਟਦੇ ਵੀ ਆ। ਸਿਰਫ ਉਹਨਾਂ ਨੂੰ ਮੋਢੇ ਤੇ ਲਾਉਣ ਵਾਲਾ ਕੋਈ ਨਹੀਂਗਾ। ਹਰ ਬੰਦੇ ਨੂੰ ਇੱਕ ਸਹਾਰੇ ਦੀ, ਇੱਕ ਆਸਰੇ ਦੀ ਔਰ ਰਾਹ ਦੱਸਣ ਵਾਲੇ ਦੀ ਲੋੜ ਹੁੰਦੀ ਆ, ਜੋ ਕਿ ਕਿਸੇ ਨੇ ਦੱਸਣਾ ਨਹੀਂ।
ਮੈਂ ਜੀ ਬਹੁਤ ਖੁਸ਼ ਹਾਂ ਵੀ ਜੋ ਮੁੰਡੇ ਇਸ ਤਰ੍ਹਾਂ ਮੇਰੇ ਨਾਲ ਜੁੜੇ ਨੇ ਤੇ ਹਰ ਸਾਲ ਇਸੇ ਤਰ੍ਹਾਂ ਮੈਂ ਕੰਪੀਟੀਸ਼ਨ ਕਰਾਉਂਦਾ ਰਵਾਂਗਾ। ਤੇ ਮੈਂ ਧੰਨਵਾਦ ਕਰਦਾ ਬਿੱਲੇ ਭਾਈ ਦਾ, ਜੋ ਇਹਨਾਂ ਨੇ ਆਣ ਕੇ ਮੇਰਾ ਇੱਥੇ ਆਣ ਕੇ ਮਾਣ ਵਧਾਇਆ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਚੰਗੇ ਰਾਹ ਵੱਲ ਜੀ, ਜਿੱਦਾਂ ਭਾਈ ਉਹਨਾਂ ਨੇ ਦੱਸਿਆ, ਬਿਲਕੁਲ ਸਹੀ ਕਿਹਾ ਵੀ ਕਿਸੇ ਦੇ ਮੂੰਹ ਦੇ ਵਿੱਚ ਕੋਈ ਨਹੀਂ ਜ਼ਬਰਦਸਤੀ ਪਾਉਂਦਾ। ਬੰਦਾ ਜਿਹੋ ਜਿਹੀ ਸੁਸਾਇਟੀ ਹੈ, ਉਹੋ ਜਿਹਾ ਬੰਦਾ ਹੋ ਜਾਂਦਾ। ਬਾਕੀ ਜਿਮ ਵੱਲ ਜੁੜੋ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਬਾਕੀ ਅਸੀਂ ਹਰ ਲੜਕੇ ਦੇ ਨਾਲ ਹਾਂ, ਹਰ ਮੁੰਡੇ ਦੇ ਨਾਲ ਹਾਂ। ਇਸ ਤਰ੍ਹਾਂ ਹਰ ਕਿਸੇ ਦਾ ਆਪਾਂ ਸਾਥ ਦਿਆਂਗੇ।
ਪ੍ਰੀਤ ਸਿੰਘ ਪ੍ਰੀਤੇ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬੜਾ ਹੀ ਚੰਗਾ ਉਪਰਾਲਾ ਕੀਤਾ। ਅੱਜ ਵੱਖ-ਵੱਖ ਸਟੇਟਾਂ ਦੇ ਮੁੰਡੇ ਬੁਲਾ ਕੇ ਇਹ ਮੁਕਾਬਲਾ ਕਰਾਇਆ। ਮੈਂ ਪ੍ਰੀਤ ਸਿੰਘ ਪ੍ਰੀਤਾ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੂੰ ਵਧਾਈ ਦਿੰਦਾ। ਇਹ ਬਹੁਤ ਜ਼ਰੂਰੀ ਹੈ ਕਿ ਅੱਜ ਦਾ ਜੰਝ ਦਾ ਸਮਾਂ ਚੱਲ ਰਿਹਾ ਹੈ, ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਚੰਗਾ ਰਾਹ ਦਿਖਾ ਰਹੇ ਨੇ, ਜਿੰਮ ਆ ਰਹੇ ਨੇ, ਇਹ ਆਪਸ ਵਿੱਚ ਮੁਕਾਬਲਾ ਕਰ ਰਹੇ ਨੇ, ਆਪਣੇ ਮਾਂ ਪਿਓ ਦਾ, ਆਪਣੇ ਮੁਹੱਲੇ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰ ਰਹੇ ਨੇ। ਤੇ ਮੈਂ ਇਹ ਯੰਗ ਪੀੜ੍ਹੀ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ, ਜਿਹੜੇ ਇਹ ਰਾਹ 'ਤੇ ਚੱਲ ਰਹੇ ਨੇ। ਜਿਹੜੀ ਵੀ ਸਰਕਾਰ ਆਉਂਦੀ, ਅੱਜ 9 ਸਾਲ ਹੋ ਗਏ ਨੇ ਅਲੀ ਨੂੰ ਬੰਗਲਾਦੇਸ਼ ਏਸ਼ੀਆ ਗੇਮਾਂ 'ਚ ਅਤੇ ਗੋਆ, ਮਿਜ਼ੋਰਮ, ਕਈ ਸਟੇਟਾਂ 'ਚ ਉਹਨੇ ਗੋਲਡ ਮੈਡਲ ਜਿੱਤੇ ਨੇ। ਅਤੇ ਜਿਵੇਂ ਹਰਿਆਣਾ ਦੀ ਸਟੇਟ ਆ, ਹਿਮਾਚਲ ਦੀ ਸਰਕਾਰ ਆ, ਆਪਣੇ ਬੱਚਿਆਂ ਨੂੰ ਬਹੁਤ ਵਧੀਆ ਨੌਕਰੀਆਂ ਵੀ ਦਿੰਦੀਆਂ ਏ ਅਤੇ ਇਨਾਮ ਵੀ ਦਿੰਦੀਆਂ ਸਪੋਰਟ 'ਚ। ਪਰ ਅੱਜ ਮੈਂ ਪੰਜਾਬ ਸਰਕਾਰ ਨੂੰ ਬੜੀ ਬੇਨਤੀ ਕਰਦਾ ਕਿ ਇਹ ਜਿਹੜੇ ਯੰਗ ਪੀੜ੍ਹੀ ਏ, ਜਿਹੜੇ ਇੰਟਰਨੈਸ਼ਨਲ, ਨੈਸ਼ਨਲ ਗੇਮਾਂ 'ਚ ਗੋਲਡ ਮੈਡਲ, ਬਰੋਂਜ਼ ਮੈਡਲ ਜਿੱਤ ਕੇ ਆਏ ਨੇ, ਸਰਕਾਰ ਨੂੰ ਮੈਂ ਜ਼ੋਰਦਾਰ ਅਪੀਲ ਕਰਦਾ ਕਿ ਇਹ ਬੱਚਿਆਂ ਦੇ ਸਿਰ 'ਤੇ ਹੱਥ ਰੱਖਣ ਤੇ ਇਹਨਾਂ ਨੂੰ ਸਰਕਾਰੀ ਨੌਕਰੀਆਂ ਦੇਣ, ਕਿ ਇਹਨਾਂ ਦਾ ਹੌਸਲਾ ਹੋਰ ਵਧੇ, ਕਿ ਆਪਣੇ ਮੁਹੱਲਾ ਨਿਵਾਸੀਆਂ ਲਈ, ਆਪਣੇ ਸ਼ਹਿਰ ਦੇ ਨੌਜਵਾਨ ਪੀੜ੍ਹੀ ਨੂੰ ਆਪਣੇ ਨਾਲ ਲੈ ਕੇ ਚੱਲਣ।
ਮੇਰਾ ਨਾਮ ਅਜੇ ਜੇ ਤੇ ਮੈਂ ਇੱਕ ਆਰਮ ਰੈਸਲਰ ਹਾਂ ਤੇ ਮੇਰੇ ਕੋਚ ਸਾਹਿਬ ਨੇ ਅੱਜ Open Amritsar Arm Wrestling Tournament ਕਰਵਾਇਆ ਅੰਮ੍ਰਿਤਸਰ 'ਚ ਜਿਹੜਾ ਕਿ ਪਲੇਅਰਾਂ ਲਈ ਬਹੁਤ ਵਧੀਆ ਇਵੈਂਟ ਕਰਵਾਇਆ ਵਾ। ਜਿੰਨੇ ਵੀ 18 ਸਾਲ ਤੋਂ ਘੱਟ ਉਮਰ ਦੇ ਮੁੰਡੇ ਨੇ, ਹੈਂਡੀਕੈਪ, ਡਿਸੇਬਲ ਪਲੇਅਰ ਨੇ, ਉਹਨਾਂ ਲਈ ਇਹ ਟੂਰਨਾਮੈਂਟ ਬਿਲਕੁਲ ਫ੍ਰੀ ਕਰਵਾਇਆ ਗਿਆ ਵਾ। ਇਹਦੇ 'ਚ ਛੇ ਕੈਟਾਗਰੀਆਂ ਰੱਖੀਆਂ ਗਈਆਂ, ਜਿਹਦੇ 'ਚ ਕੈਸ਼ ਪ੍ਰਾਈਜ਼, ਮੈਡਲਸ, ਟਰੋਫੀਜ਼ ਤੇ ਪਲੇਅਰਾਂ ਨੂੰ ਫ੍ਰੀ ਰਿਫਰੈਸ਼ਮੈਂਟ ਪ੍ਰੀਤੇ ਭਾਜੀ ਵੱਲੋਂ ਪ੍ਰੋਵਾਈਡ ਕਰਵਾਈ ਗਈ ਹੈ। ਇਹ Open Amritsar Arm Wrestling Tournament ਰੱਖਿਆ ਸੀ। ਵੱਖ-ਵੱਖ ਸਥਾਨਾਂ ਤੋਂ ਪਲੇਅਰ ਆਏ ਨੇ, ਗੁਰਦਾਸਪੁਰ, ਆਪਣਾ ਅੰਮ੍ਰਿਤਸਰ, ਜੰਮੂ, ਦਿੱਲੀ, ਲੁਧਿਆਣਾ, ਹਰਿਆਣਾ, ਬਠਿੰਡਾ, ਪਟਿਆਲਾ, ਵੱਖ-ਵੱਖ ਸਥਾਨਾਂ ਤੋਂ, ਪੰਜਾਬ ਦੇ ਜਿੰਨੇ ਵੀ ਵੱਖ-ਵੱਖ ਜ਼ਿਲ੍ਹੇ ਨੇ, ਉਹਨਾਂ ਤੋਂ ਸਾਰੇ ਪਲੇਅਰ ਆਏ ਨੇ। ਨੌਜਵਾਨਾਂ ਦਾ ਤੁਸੀਂ ਕੈਮਰੇ 'ਚ ਰਿਕਾਰਡ ਕੀਤਾ ਹੀ ਹੋਣਾ ਵੀਡੀਓ। ਮੁੰਡੇ ਬਹੁਤ ਹੀ ਸੋਹਣਾ ਖੇਡਦੇ ਨੇ ਤੇ ਬਹੁਤ ਹੀ ਆਪਣੀ ਜਿਹੜੀ ਪੰਜਾਬ ਦੀ ਪੀੜ੍ਹੀ ਹੈ, ਆਉਣ ਵਾਲੀ ਪੀੜ੍ਹੀ ਹੈ, ਬਹੁਤ ਹੀ ਸਟਰੋਂਗ ਹੈ। ਬਸ ਇੱਕ ਐਵੇਂ ਪੰਜਾਬ ਦੀ ਪੀੜ੍ਹੀ ਨੂੰ ਨਸ਼ੇ 'ਚ ਬਦਨਾਮ ਕੀਤਾ ਗਿਆ ਵਾ ਤੇ ਮੈਂ ਇਹੀ ਕਹਿੰਦਾ ਵਾ, ਸਪੋਰਟਸ ਸਿਸਟਮ ਵੱਲੋਂ ਵੀ ਉਹਨਾਂ ਨੂੰ ਕੋਈ ਇਹੋ ਜਿਹੇ ਔਰ ਆਪਣਾ ਟੂਰਨਾਮੈਂਟ ਔਰਗਨਾਈਜ਼ ਕਰਾਉਣੇ ਚਾਹੀਦੇ ਨੇ, ਜਿਹਦੇ ਵਿੱਚ ਵੱਖ-ਵੱਖ ਪਲੇਅਰ ਵੱਖ-ਵੱਖ ਸਥਾਨਾਂ ਤੋਂ ਜਿਹੜੇ ਆਉਂਦੇ ਨੇ, ਉਹਨਾਂ ਲਈ ਇਹੋ ਜਿਹਾ ਸਿਸਟਮ ਬਣਾਉਣਾ ਚਾਹੀਦਾ ਵਾ। ਪਲੇਅਰ ਨੂੰ ਨੌਕਰੀ ਵੱਲੋਂ ਵੀ, ਪੈਸਿਆਂ ਵੱਲੋਂ ਵੀ ਇਹੋ ਜਿਹਾ ਉਹਦਾ ਹੱਥ ਸੌਖਾ ਕਰਨਾ ਚਾਹੀਦਾ ਵਾ, ਤਾਂ ਜੋ ਕਿ ਉਹ ਗੇਮ ਨਾਲ ਜੁੜੇ ਰਹਿਣ।